ਨੂੰ ਮਰੀ ਮੋੜ ਵੀ ਇਹਨਾਂ ਨੂੰ ਕਹਿ ਨਹੀਂ ਸਕਦੇ ਵੀ ਆ ਚਲੋ ਜਨੋਦਾਨ ਕੋ ਇੱਧਰ ਰੱਖੋ ਰੋਜ਼ ਖਬਾਰਾਂ ਚ ਆਉਂਦਾ ਪੁਤਲੀ ਘਰ ਰਾਜਵੜਾ ਪੁਤਲੀ ਘਰ ਰਾਜਵੜਾ ਸਾਪੇ ਤੁਸੀਂ ਛਡਾਉਂਦਾ ਬਈ ਨੇ ਇਹ ਦੁਕਾਨਦਾਰ ਤੇ ਸਾਡੀ ਆਹ ਗਾੜ ਅੰਦਰ ਜਾਦਾ ਵੀ ਕੱਲ੍ਹ ਸਾਲ ਦੇ ਉਹ ਵੀ ਇਹਨੂੰ ਜਨੋਦਾਨ ਕੋ ਅੰਦਰ ਪਾਓ ਹੁਣ ਧੂੰਧੂ ਖਾਣ ਦੇ ਚੁੱਕ ਲੋ ਇੱਕ ਟਿਕਾਓ ਹੋ ਗਈ ਬਾਤ ਨਹੀਂ 对对对 ਸੋਨੂੰ ਕੋ ਆਹ ਲੱਕੀ ਦੇਣਾ ਪਾ ਲੱਕੀ ਦੇਣਾ ਮੇਰੀਆਂ ਜਰਾਬਾਂ ਵੀ ਆਹ ਲੱਕੀ ਦੇਣਾ ਮੇਰੀਆਂ ਜਰਾਬਾਂ ਵੀ ਆਹ ਲੱਕੀ ਦੇਣਾ ਮੇਰੀਆਂ ਜਰਾਬਾਂ ਵੀ ਮਿਹਰਬਾਨੀ ਮੈਂ ਦੋ ਟਾਨੇ ਕਰੀ ਉਹਨਾਂ ਨੂੰ ਮਤਲਬ ਉਹਨਾਂ ਨੂੰ ਮਤਲਬ ਬੜੀਆਂ ਚੁੱਕਾ ਮੈਂ ਹੀ ਹਿਸਾਬ ਕਰਾਂ ਇਹਨਾਂ ਨੂੰ ਮੈਂ ਪੁੱਛੂ ਹੋਣਗੇ ਦੁਕਾਨਦਾਰ ਦੇ ਚਲਾਨ ਕੱਢੂ ਤੁਸੀਂ ਤਾਂ ਕਿ ਬੜੀਆਂ ਚੁੱਤੀਆਂ ਜਾਣ ਕਦੇ ਰੋਜ਼ ਦਾ ਟੈਂਪਲ ਨਾ ਖਾਂਦੇ ਆ आ हमें पता हुआ कि नहीं दुकानदार ने सामान कटवा दिया है दुकानदारी मुड़ता है कि ये तुम ही थोड़ा सहयोग दो तो कोई बात नहीं चलो सुझाव मैं इससे ही राउंड मैं जब तक करो अल्लाह यार डला फला ले ਚੇਰ ਮੈਨੂੰ ਕੋਈ ਫੋਟੋ ਦੰਡੇ ਦੀ ਜੇ ਕਿ ਦੂਰੀ ਕਬੀ ਵੜ ਆਈ ਦਾਦਾ ਜੀ ਤੁੜੂ ਗਿਆ ਲਾਉ ਕਿ ਦੋਣੀਆਂ ਮੁੜ ਕੇ ਤੇਰੇ ਹੱਥ ਤੱਕ ਲਾਣਾ ਜੋ ਅੱਗੇ ਕਰੇਗਾ ਫੇਚ ਲਾ ਆ ਜਾ ਦੁਕਾਨਦਾਰ ਪਤਾ ਕੀ ਕਰਦੇ ਮਾਨਜੋਬ ਸੀਪੀ ਸਾਹਿਬ ਔਰ ਮਾਨਜੋਬ ਡੀਸੀਪੀ ਟਰੈਫਿਕ ਸਾਹਿਬ ਔਰ ਸਾਡੇ ਸੀਪੀ ਟਰੈਫਿਕ ਇਹਨਾਂ ਦੀ ਸਖਤ ਹਦਾਇਤਾਂ ਦੇ ਤਾਪ ਅੱਜ ਅਸੀਂ ਕਾਰਪੋਰੇਸ਼ਨ ਨੂੰ ਨਾਲ ਲੈ ਕੇ ਪਤਲੀ ਘਰ ਚੌਂਕ ਦੇ ਵਿੱਚੋਂ ਵੀ ਇਹ ਚੌਂਕ ਜਿਹੜਾ ਹੈ ਬਾਜ਼ਾਰ ਜਿਹੜਾ ਬਿਲਕੁਲ ਸਾਫ਼ ਕਰਾਇਆ ਤੇ ਦੇਖੋ ਹੁਣ ਤੁਹਾਨੂੰ ਬਾਜ਼ਾਰ ਦੇ ਵਿੱਚ ਜਦੋਂ ਤੁਸੀਂ ਇਹ ਸਾਰਾ ਦੇਖ ਰਹੇ ਹੋ ਤਾਂ ਬਿਲਕੁਲ ਬਾਜ਼ਾਰ ਖਾਲੀ ਹੈ ਇਹ ਕਾਰਨ ਬਣਦੇ ਨੇ ਕਿ રોજ ਬਾਜ਼ਾਰ ਦੇ ਵਿੱਚ ਜਾਮ ਲੱਗ ਜਾਂਦਾ ਹੈ ਪਰ ਪਰ ਕੰਮ ਪਰਖਣ ਕਰਨਾ ਦੇਖੋ ਜੀ ਇਹ ਬਾਜ਼ਾਰ ਦੇ ਵਿੱਚ ਅਸੀਂ ਬਹੁਤ ਜਿਆਦਾ ਮੈਂ ਪਹਿਲਾਂ ਤੋਂ ਹੀ ਮਿਹਨਤ ਕੀਤੀ ਜਦੋਂ ਮੈਡਮ ਅਮਨਦੀਪ ਸਿੰਘ ਜੀ ਇੱਥੇ ਕਿ ਇਹਨਾਂ ਨੂੰ ਅਸੀਂ ਲੈਣਾ ਵੀ ਲਵਾ ਕੇ ਦਿੱਤੀਆਂ ਜੈਲੋ ਲੈਣਾ ਵੀ ਜਿਹੜਾ ਵੀ ਕੋਈ ਵਾਈਕਲ ਮਤਲਬ ਕੋਈ ਆਉਂਦਾ ਵਾ ਕਸਟਮਰ ਸ਼ੋਪਿੰਗ ਕਰਨ ਉਹ ਜਿਹੜਾ ਜੈਲੋ ਲੈਣ ਦੇ ਅੰਦਰ ਲਾ ਲੇਕਿਨ ਇਹ ਦੁਕਾਨਦਾਰ ਜਿਹੜੇ ਆ ਇਹ ਕੁਛ ਰੇੜੀ ਫੜੀ ਜਿਹੜੀ ਆ ਉਹ ਇਹਨਾਂ ਦੀ ਰੈ ਮਰਜੀ ਨਾਲ ਲੱਗ ਜਾਂਦੀ ਜਿਹੜੇ ਉਹ ਵਹੀਕਲ ਮੁੜ ਕੇ ਬਾਹਰ ਲੱਗਦੇ ਹੁੰਦੇ ਆ ਔਰ ਲੋਕਾਂ ਨੂੰ ਬਾਜ਼ਾਰ ਦੇ ਵਿੱਚ ਮੁੜ ਕੇ ਲੰਘਣ ਤੋਂ ਜਿਹੜੀ ਉਹ ਪਰੇਸ਼ਾਨੀ ਹੁੰਦੀ ਜਿਹੜੀ ਜਿਹੜੀ ਫੜੀ ਕਾਤੇ ਚ ਚਕਾਇਆ ਵੀ ਜਾਂਦਾ ਪਰ ਰੋਟੇ ਦੇ ਵਿੱਚ ਇਹ ਦੇਖਿਆ ਜਾਂਦਾ ਕਿ ਜਿੱਦ ਤਰੀ ਉਹ ਜਾਂਦੇ ਕਾਰਪੋਰੇਟ ਨਾਲ ਜਾਂ ਤੁਹਾਡੇ ਮੁਲਾਦਮ ਜਾਂਦੇ ਨੇ ਦੁਬਾਰਾ ਫਿਰ ਉੱਥੇ ਕਰੇ ਬਾਜ਼ਾਰ ਸਾਜ ਜਾਂਦਾ ਲੱਗ ਜਾਂਦਾ ਤਾਂ ਲੋਕਾਂ ਨੂੰ ਆ ਜਾਣ ਲੱਗਦੇ ਆ ਨਾਲੇ ਕੀ ਸਕਤੇ ਦਿਆਤਾ ਜੇ ਤਾਂ ਸਾਹ ਨਹੀਂ ਦਿੰਦੇ ਹੋ ਇਹ ਤੁਹਾਡੇ ਮਾਦੇ ਆਨ ਰਹੀ ਮੈਂ ਇਹ ਮਤਲਬ ਅਪੀਲ ਕਰਦਾ ਇਹਨਾਂ ਨੂੰ ਜਿਹੜੇ ਦੁਕਾਨਦਾਰ ਵੀਰ ਹੈ ਕਿ ਮੈਨੂੰ ਸਾਨੂੰ ਲੱਗਦਾ ਕਿ ਇਹਨਾਂ ਦੇ ਥੋੜਾ ਜਿਹਾ ਵਿੱਚੋਂ ਰੈ ਮਰਜੀ ਨਾਲ ਜਿਹੜੀ ਕੋਈ ਰੇੜੀ ਰੇੜੀ ਅੱਗੇ ਮੋਹਰੇ ਲੱਗਦੀ ਹੈ ਜਿਹਦੇ ਨਾਲ ਦਿਗਤ ਪਰੇਸ਼ਾਨੀ ਆਉਦੀ ਮੇਰੀ ਅਪੀਲ ਹੈ ਇਹਨਾਂ ਨੂੰ ਦੁਕਾਨਦਾਰਾਂ ਨੂੰ ਕਿ ਕੋਈ ਵੀ ਜਿਹੜੀ ਜਿਹੜੀ ਆਪਣੀ ਦੁਕਾਨ ਦੇ ਜਿਹੜੇ ਜਾਂ ਕੋਈ ਮੰਜੀ ਛੋਟੀ ਰੇੜੀ ਨਾਲਵਾਉਣ ਤੇ ਵਹੀਕਲ ਜਿਹੜੇ ਆ ਉਹ ਆਪਣੇ ਜੈਲੋ ਲੈਂਡ ਦੇ ਅੰਦਰ ਲਵਾਉਣ ਜਿਹੜਾ ਕੋਈ ਸ਼ੋਭਤ ਕਰਨ ਕਸਟਮਰ ਆਉਂਦਾ ਉਹਨੂੰ ਇਹ ਦੱਸਣ ਵੀ ਆ ਜੈਲੋ ਲੈਂਡ ਦੇ ਅੰਦਰ ਜਿਹੜਾ ਵੀ ਕਲਾਓ ਇਹ ਜਿਹੜਾ ਬਾਜ਼ਾਰ ਜਿਹੜਾ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜਾ ਉਹ ਬਿਲਕੁਲ ਕੋਈ ਪਰੇਸ਼ਾਨੀ ਨਾ ਹੋ ਅੱਜ ਜਿਹੜਾ ਚਲਾਇਆ ਗਿਆ ਬਿਆਲ ਉਹਦੇ ਕਹਿਰ ਕੀ ਲੋਕਾਂ ਦੇ ਚਲਾਰ ਕੱਟੇ ਗਏ ਆ ਤੇ ਜੁਰਮਾਨੇ ਭਣ ਦੇਖੋ ਤੁਸੀਂ ਸਾਡੇ ਨਾਲ ਹੀ ਸੀ ਆਪਾਂ ਸਾਰਾ ਕਬਰ ਕੀਤਾ ਔਰ ਬਾਜ਼ਾਰ ਨੂੰ ਸਫਾਈ ਕਰਾਈ ਆ ਜਿਹੜੇ ਵੀ ਕਲ ਗੈਲੋਲੈਂਡ ਤੋਂ ਇੱਧਰ ਨੂੰ ਬਾਜ਼ਾਰ ਵਿੱਚ ਲੱਗੇ ਸੀਗੇ ਉਹਨਾਂ ਦੇ ਆਪਾਂ ਚਲਾਨ ਵੀ ਕੱਟੇ ਔਰ ਕੁਝ ਜਿਹੜੇ ਨਹੀਂ ਕੋਈ ਮਤਲਬ ਉਹਨਾਂ ਦਾ ਆਇਆ ਮਾਲਕ ਉਹ ਕਾਰਪੋਰੇਸ਼ਨ ਨੇ ਆਪਣੀਆਂ ਗੱਡੀਆਂ ਦੇ ਵਿੱਚ ਲੱਦੇ ਵੀ ਆ ਤੇ ਹੁਣ ਬਾਜ਼ਾਰ ਦੇਖੋ ਤੁਸੀਂ ਕੈਮਰਾ ਘੁਮਾ ਕੇ ਬਿਲਕੁਲ ਸਾਫ਼ ਆ ਔਰ ਮੇਰੀ ਦੁਕਾਨਦਾਰ ਵੀਰਾਂ ਨੂੰ ਇਹ ਅਪੀਲ ਕਿ ਜਿਹੜੇ ਦੁਕਾਨਦਾਰ ਵੀਰ ਹੈ ਗਾੜੀ ਰੇੜੀ ਭੜੀ ਨਾ ਲਾਉਣ ਔਰ ਸਾਡਾ ਸਹਿਯੋਗ ਕਰਨ ਔਰ ਬਾਜ਼ਾਰ ਜਿਹੜਾ ਬਿਲਕੁਲ ਆਵਾਜ਼ਾਈ ਲਈ ਜਿਹੜਾ ਉਹ ਬਿਲਕੁਲ ਸਾਫ਼ ਸੁਥਰਾ ਰਹੇ ਆਣ ਮਾਲਕ ਜਿਹੜਾ ਤੁਸੀਂ ਆ ਲੋਕਾਂ ਚੱਲਦਾ ਰਹੇਗਾ ਇਹ ਦੇਖੋ ਜੀ ਸਾਡੇ ਮਾਨਯੋਗ ਸਥੀਤੀ ਸਾਹਿਬ ਵੱਲੋਂ ਤੇ ਡੀਐਸਪੀ ਟਰੈਕ ਸਾਹਿਬ ਵੱਲੋਂ ਸਾਨੂੰ ਰੋਜ਼ ਹੀ ਦੱਸਦਾ ਹੁੰਦੇ ਆ ਕਿ ਹਰ ਇੱਕ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਇਹ ਸਾਡਾ ਅਭਿਆਨ ਜਿਹੜਾ ਉਹ ਸ਼ਹਿਰ ਦੇ ਵਿੱਚ ਚੱਲਦਾ ਹੀ ਰਹਿੰਦਾ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਦੁਕਾਨਦਾਰਾਂ ਵੱਲੋਂ ਕੁੱਝ ਜੋ ਜਿਹੜੀ ਆ ਦੁਕਾਨਦਾਰਾਂ ਵੱਲੋਂ ਵਿੱਚੋਂ ਕੁਝ ਰਲਵਾ ਮਿਲਵਾ ਗਿਆ ਹੰਧਾਰਾ ਸਾਰੇ ਜਿਹੜੇ ਆ ਦੁਕਾਨਦਾਰ ਉਹ ਨਹੀਂ ਇੱਕ ਸੁਰ ਦੇ ਵਿੱਚ ਮੈਂ ਜੋ ਦੇਖਿਆ ਮੇਰੀ ਅਪੀਲ ਹੈ ਮੇਰੇ ਤੇ ਇਹਨਾਂ ਨੂੰ ਅਵੇਅਰਨੈਸ ਲਈ ਆ ਕਿ ਜਿਹੜੇ ਆ ਤੁਸੀਂ ਸਹਿਯੋਗ ਕਰੋ ਔਰ ਆਪਣੀਆਂ ਦੁਕਾਨਾਂ ਦੇ ਮੋਰੇ ਨਾ ਰੇੜੀਂ ਲਵਾਓ ਔਰ ਜਿਹੜੇ ਜਿਹੜੇ ਵਹੀਕਲ ਆ ਉਹ ਜੈਲੋ ਲੈਂਡ ਦੇ ਅੰਦਰ ਲਵਾਓ ਇਹ ਕਸਟਮਰ ਜਿਹੜੇ ਆਉਂਦੇ ਸ਼ੋਪਿੰਗ ਕਰਨ ਉਹਨਾਂ ਨੂੰ ਇਹਨਾਂ ਦਾ ਫਰਜ਼ ਬਣਦਾ ਦੱਸਣ ਦਾ ਇਥੇ ਪੁਲਿਸ ਜਿਹੜੀ ਆ ਚਲਾਣ ਕੱਟਦੀ ਆ ਜੇ ਜੈਲੋ ਲੈਂਡ ਦੇ ਤੁਸੀਂ ਅੰਦਰ ਬਾਜ਼ਾਰ ਚਲਾਓਗੇ ਇਹ ਜੈਲੋ ਲੈਂਡ ਇਸੇ ਕਰਕੇ ਲਾਈ ਆ ਕਿ ਛੋਟੇ ਵਹੀਕਲ ਜਿਹੜੇ ਆ ਉਹ ਜੈਲੋ ਲੈਂਡ ਦੇ ਅੰਦਰ ਲਾਓ ਅੱਲੀ ਦਾ ਜਿਹੜਾ ਫੂਲਸਟੋਰ ਕਾਰਪੋਰੇਸ਼ਨ ਵੱਲੋਂ ਜਿਹੜਾ ਅਭਿਆਨ ਚਲਾਇਆ ਗਿਆ ਤੇ ਬਾਜ਼ਾਰ ਖਾਲੀ ਕਰਾਇਆ ਗਿਆ ਬਿਲਕੁਲ ਹੀ ਕੰਮ ਬਹੁਤ ਵਧੀਆ ਕੀਤਾ ਰੋ ਲੇਕਿਨ ਦੁਕਾਨਦਾਰ ਨਹੀਂ ਬੰਦੇ ਕਿਉਂਕਿ ਅਗਰ ਦੁਕਾਨ ਦੇ ਗਿਆ ਆਇਆ ਦੋਦੇ ਫੜੀ ਲਵਾਉਣੀ ਸਾਡੀ ਇੱਥੇ ਦੁਕਾਨ ਹੈ ਪ੍ਰਿੰਟ ਨਾ ਚੀਜ਼ਾਂ ਦਾ ਜਿਹੜਾ ਦੋ ਜੀ ਦਾ ਬਾਜ਼ਾਰਾਂ ਨੂੰ ਵੇਖਿਆ ਜਾਂਦਾ ਭਾਰੀ ਭਰ ਸਮਰਾਸ਼ ਹੁੰਦਾ ਰਹੇਗਾ ਜਿੰਦੇ ਦੁਕਾਨਦਾਰ ਇਹਨਾਂ ਨੂੰ ਪੈਸੇ ਲੈਣੇ ਸਰ ਰੈਡੀ ਲਵਾ ਲਓ ਪੈ ਫੜੀ ਲੱਗ ਬੈਠੇ ਹੁੰਦੇ ਦਾਰ ਦਾ ਇੱਕ ਕਮੇਟੀ ਬਣਾਇਆ ਕੋਈ ਪ੍ਰਧਾਨ ਕੋਈ ਕੋਈ ਨਾਮੀ